ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਸਭ ਨੂੰ ਖੁਸ਼ੀਆਂ ਤੇ ਤੰਦਰੁਸਤੀ ਬਖਸ਼ਣ। ਤੇ ਅੱਜ ਦੀ ਵੀਡੀਓ ਆਪਣੀ ਹੈਗੀ ਆ ਜੀ, ਜੋ ਦਾਤ ਆਪਾਂ ਨੂੰ ਵਾਹਿਗੁਰੂ ਨੇ, ਪਰਮਾਤਮਾ ਨੇ ਦੇਣੀ ਹੁੰਦੀ ਆ, ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਮਹੱਤਵ ਰੱਖਦੀ ਹੈ, ਤੇ ਜਾਂ ਜੀ ਇਹ ਕਹਿ ਲਓ ਕਿ ਜ਼ਿੰਦਗੀ ਉਸ ਦਾਤ ਤੋਂ ਬਿਨਾਂ ਅਧੂਰੀ ਹੁੰਦੀ ਆ। ਤੇ ਉਹ ਦਾਤ ਹੈਗੀ ਆ ਜੀ ਜਿਹੜੀ ਅਧੂਰੀ ਹੈ ਆਪਣੀ ਜ਼ਿੰਦਗੀ ਜਿਹਦੇ ਬਿਨਾਂ, ਉਹ ਹੈਗੀ ਆ ਜੀ ਇੱਕ ਪੁੱਤ ਦੀ ਦਾਤ, ਜਿਹੜੀ ਕਿ ਪਰਮਾਤਮਾ ਨੇ ਆਪਾਂ ਨੂੰ ਬਖਸ਼ਣੀ ਹੁੰਦੀ ਹੈਗੀ ਆ। ਇੱਥੇ ਜੀ ਤੁਸੀਂ ਮੈਨੂੰ ਗਲਤ ਨਾ ਸਮਝਿਓ ਵੀ ਇੱਕ ਧੀ ਵੀ ਤਾਂ ਪੁੱਤ ਦੇ ਬਰਾਬਰ ਹੀ ਹੁੰਦੀ ਹੈ। ਬਿਲਕੁਲ ਸਹੀ ਗੱਲ ਆ ਜੀ, ਇੱਕ ਧੀ ਵੀ ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਪੁੱਤ ਦੇ ਬਰਾਬਰ ਹੀ ਆ ਜੀ। ਉਹ ਵੀ ਤਾਂ ਇੱਕ ਪਰਮਾਤਮਾ ਦੀ, ਇੱਕ ਵਾਹਿਗੁਰੂ ਦੀ ਦਾਤ ਹੀ ਆਪਣੀ ਝੋਲੀ ਦੇ ਵਿੱਚ ਪਾਈ ਹੋਈ ਜੀ। ਪਰ ਜੀ ਜਿਹੜੇ ਸਮਾਜ ਦੇ ਵਿੱਚ ਅੱਜ ਆਪਾਂ ਰਹਿ ਰਹੇ ਹਾਂ, ਉਹ ਸਮਾਜ ਜੀ ਅੱਜ ਵੀ ਉਹਨਾਂ ਦੀ ਸੋਚ ਉਹੀ ਹੈ ਵੀ ਇੱਕ ਬੇਟੇ ਨੂੰ ਹੀ ਘਰ ਦੇ ਵਿੱਚ ਪਹਿਲ ਦਿੱਤੀ ਜਾਂਦੀ ਹੈ ਜੀ। ਅੱਗੇ ਆਪਣਾ ਘਰ ਦਾ ਵੰਸ਼ ਵਧਾਉਣ ਦੇ ਵਾਸਤੇ ਇੱਕ ਬੇਟੇ ਦੀ ਹੀ ਲੋੜ ਹੁੰਦੀ ਹੈ। ਅਤੇ ਇਹ ਜੀ ਹਰ ਇੱਕ ਘਰ ਦੀ ਕਹਾਣੀ ਆ ਵੀ ਇੱਕ ਪੁੱਤ ਨੂੰ ਹੀ ਪਹਿਲ ਮਿਲਦੀ ਹੈ ਜੀ। ਅਤੇ ਇਹ ਗੱਲ ਜੀ ਉਹ ਭੈਣਾਂ ਜ਼ਰੂਰ ਸਮਝ ਸਕਦੀਆਂ ਜੀ ਜਿਨ੍ਹਾਂ ਦੇ ਘਰੇ ਹਾਲੇ ਤੱਕ ਵਾਹਿਗੁਰੂ ਨੇ ਪੁੱਤ ਦੀ ਦਾਤ ਨਹੀਂ ਬਖਸ਼ੀ ਹੈਗੀ ਜੀ। ਅਤੇ ਇਹ ਦਾਤ ਤਾਂ ਜੀ ਪਰਮਾਤਮਾ ਨੇ ਹੀ ਆਪਾਂ ਨੂੰ ਬਖਸ਼ਣੀ ਆ ਜੀ। ਦੇਖੋ ਜੀ, ਆਪਾਂ ਮੰਨ ਲਈਏ ਤਾਂ ਦੇਖੋ ਜਿਨ੍ਹਾਂ ਦੇ ਘਰ ਹਾਲੇ ਤੱਕ ਵਾਹਿਗੁਰੂ ਨੇ ਇੱਕ ਧੀ ਦੀ ਦਾਤ ਵੀ ਨਹੀਂ ਬਖਸ਼ੀ, ਜਿਨ੍ਹਾਂ ਦੇ ਕਹਿਣ ਦਾ ਮਤਲਬ ਹੈ ਵੀ ਹਾਲੇ ਤੱਕ ਕੋਈ ਬੱਚਾ ਨਹੀਂ ਹੋਇਆ, ਇੰਨਾ ਟਾਈਮ ਉਹਨਾਂ ਨੂੰ ਵਿਆਹਿਆਂ ਨੂੰ ਹੋ ਗਿਆ, ਉਹਨਾਂ ਦੇ ਹਜੇ ਤੱਕ ਪਰਮਾਤਮਾ ਨੇ ਝੋਲੀ ਨਹੀਂ ਭਰੀ ਹੈਗੀ, ਉਹਨਾਂ ਲਈ ਤਾਂ ਜੀ ਇੱਕ ਬੇਟੀ ਵੀ ਬੇਟੇ ਤੋਂ ਅੱਗੇ ਆ, ਹੈ ਨਾ। ਪਰ ਜੀ ਜਿਨ੍ਹਾਂ ਦੇ ਘਰ ਦੇਖੋ ਪਹਿਲਾਂ ਹੀ ਇੱਕ ਬੇਟੀ ਆ ਜਾਂ ਕਿਸੇ ਦੇ ਤਿੰਨ ਹੈ, ਕਿਸੇ ਦੇ ਪੰਜ ਨੇ, ਹੈ ਨਾ, ਅਤੇ ਉਹਨਾਂ ਭੈਣਾਂ ਨੂੰ ਪੁੱਛ ਕੇ ਵੇਖੋ ਜੀ, ਉਹਨਾਂ ਦੇ ਘਰੇ ਹਾਲੇ ਵੀ ਬੇਟੇ ਦੀ ਫਰਮਾਇਸ਼ ਹੀ ਹੁੰਦੀ ਆ ਵੀ ਇੱਕ ਸਾਨੂੰ ਆਪਣਾ ਘਰ ਦਾ ਵੰਸ਼ ਵਧਾਉਣ ਦੇ ਲਈ ਇੱਕ ਬੇਟੇ ਦੀ ਜ਼ਰੂਰਤ ਆ, ਹੈ ਨਾ, ਘਰੇ ਇੱਕ ਮਰਦ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਆਪਾਂ ਨੂੰ ਸਮਾਜ ਵਿੱਚ ਰਹਿੰਦਿਆਂ ਜੀ ਦੇਖਣੀਆਂ ਹੀ ਪੈਂਦੀਆਂ ਅਤੇ ਆਪਾਂ ਨੂੰ ਸੁਣਨ ਨੂੰ ਵੀ ਇਹ ਸਭ ਕੁਛ ਮਿਲਦਾ ਏ। ਅਤੇ ਇਹੀ ਜੀ ਹਕੀਕਤ ਹੈ ਬਿਲਕੁਲ, ਕਿਉਂਕਿ ਮੈਂ ਵੀ ਇਹ ਚੀਜ਼ ਨੂੰ ਫੇਸ ਕੀਤਾ ਹੈ ਜੀ, ਕਿਉਂਕਿ ਆਪਾਂ ਆਮ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਭਾਵੇਂ ਕੋਈ ਪਿੰਡ 'ਚ ਭਾਵੇਂ ਸ਼ਹਿਰ 'ਚ, ਹਰ ਕੋਈ ਬੇਟੇ ਦੀ ਫਰਮਾਇਸ਼ ਤਾਂ ਜੀ ਕਰਦਾ ਹੀ ਕਰਦਾ ਹੈਗਾ। ਅਤੇ ਪਰ ਦੇਖੋ ਜੀ, ਮੈਂ ਵੀ ਇਹ ਸਾਰਾ ਕੁਛ ਫੇਸ ਕੀਤਾ, ਬਹੁਤ ਕੁਛ ਮੈਂ ਫੇਸ ਕੀਤਾ, ਬਹੁਤ ਲੋਕਾਂ ਨੇ ਬਹੁਤ ਕੁਛ ਮੈਨੂੰ ਬੋਲਿਆ, ਕਿਹਾ, ਹੈ ਨਾ, ਮੈਂ ਬਰਦਾਸ਼ਤ ਕੀਤਾ। ਅਤੇ ਇਹ ਚੀਜ਼ ਜੀ ਉਸ ਟਾਈਮ 'ਤੇ ਜਦੋਂ ਆਪਾਂ ਨੂੰ ਕੋਈ ਕੁਛ ਬੋਲਦਾ ਏ ਇਹ ਗੱਲਾਂ ਬਾਰੇ, ਤਾਂ ਆਪਾਂ ਨੂੰ ਉਸ ਚੀਜ਼ ਨੂੰ ਬਹੁਤ ਦੁੱਖ ਹੁੰਦਾ ਹੈ ਜੀ ਉਸ ਗੱਲ ਦਾ।
ਬਹੁਤ ਦਿਲ 'ਤੇ ਲੱਗਦੀ ਹੈ ਵੀ ਵਾਹਿਗੁਰੂ ਦੇ ਘਰ ਦੇਖੋ ਕਹਿੰਦੇ ਹੁੰਦੇ ਆ ਹੈ ਨਾ, ਕਾਸੇ ਚੀਜ਼ ਦੀ ਘਾਟ ਨਹੀਂ ਹੈਗੀ। ਫਿਰ ਵੀ ਆਪਾਂ ਪਰਮਾਤਮਾ ਨੂੰ ਕਹਿੰਦੇ ਹੈਗੇ ਆ ਵੀ ਜੇ ਪਰਮਾਤਮਾ ਇੱਕ ਪੁੱਤ ਤੂੰ ਮੈਨੂੰ ਦੇ ਦੇ ਹੈ ਨਾ, ਤਾਂ ਤੁਹਾਡੇ ਘਰ ਤਾਂ ਕਾਸੇ ਦੀ ਵੀ ਘਾਟ ਨਹੀਂ ਹੈਗੀ। ਅਤੇ ਉਸ ਟਾਈਮ 'ਤੇ ਆਪਾਂ ਇਹ ਬਹੁਤ ਕੁਛ ਹੈ ਨਾ ਸੋਚਦੇ ਹਾਂ, ਆਪਾਂ ਬਹੁਤ ਕੁਛ ਆਪਾਂ ਵਾਹਿਗੁਰੂ ਨੂੰ ਕਹਿੰਦੇ ਹੈਗੇ ਹਾਂ। ਪਰ ਜੀ ਕਈ ਵਾਰ ਹੋ ਸਕਦਾ ਹੈਗਾ ਕਈ ਅੜਿੱਕੇ ਹੁੰਦੇ ਹੈ ਨਾ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਲੱਗ ਜਾਂਦੇ ਆ ਕਿ ਨਾ ਚਾਹੁੰਦੇ ਹੋਏ ਵੀ ਆਪਾਂ ਨੂੰ ਲੱਗਦਾ ਵੀ ਇਹ ਚੀਜ਼ ਨਹੀਂ ਪੂਰੀ ਹੋ ਸਕਦੀ। ਜੋ ਕਿ ਇੱਕ ਇੱਕ ਟਾਈਮ 'ਤੇ ਮੈਨੂੰ ਵੀ ਇਹ ਲੱਗਦਾ ਹੁੰਦਾ ਸੀਗਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਵੀ ਇਹ ਜਿਹੜੀ ਘਾਟ ਹੈਗੀ ਆ ਵੀ ਇਹ ਕਦੇ ਵੀ ਪੂਰੀ ਨਹੀਂ ਹੋ ਸਕਦੀ। ਪਰ ਜੀ ਇਹ ਸਭ ਕੁਛ ਝੂਠ ਸੀਗਾ। ਜਦੋਂ ਆਪਾਂ ਵਾਹਿਗੁਰੂ ਦਾ ਸਹਾਰਾ ਲੈਂਦੇ ਹਾਂ, ਆਪਾਂ ਪਰਮਾਤਮਾ ਦਾ ਸਹਾਰਾ ਲੈਂਦੇ ਹਾਂ, ਉਦੋਂ ਜੀ ਕਿਸੇ ਚੀਜ਼ ਦਾ ਕੋਈ ਵੀ ਅੜਿੱਕਾ ਨਹੀਂ ਆਪਣੇ ਅੱਗੇ ਹੁੰਦਾ ਗਾ, ਲੱਗਦਾ ਗਾ। ਸਾਰੇ ਅੜਿੱਕੇ ਪਰਮਾਤਮਾ ਆਪਣੇ ਆਪ ਦੂਰ ਕਰ ਦਿੰਦੇ ਆ ਜੀ। ਬਸ ਗੱਲ ਹੁੰਦੀ ਆ ਅਤੇ ਇੱਕ ਵਾਹਿਗੁਰੂ 'ਤੇ ਭਰੋਸਾ ਰੱਖਣ ਦੀ, ਯਕੀਨ ਰੱਖਣ ਦੀ, ਵਾਹਿਗੁਰੂ ਦੇ ਨਾਲ ਜੁੜਨ ਦੀ। ਸਿਰਫ ਅਤੇ ਸਿਰਫ ਆਪਾਂ ਇੰਨਾ ਹੀ ਕਰਨਾ ਹੁੰਦਾ ਜੀ, ਅੱਗੇ ਸਾਰਾ ਪਰਮਾਤਮਾ ਦੇ ਉੱਤੇ ਹੀ ਛੱਡ ਦੇਣਾ ਚਾਹੀਦਾ, ਕਿਉਂਕਿ ਸਭ ਕੁਛ ਉਹਦੇ ਹੱਥ ਹੀ ਹੈ ਜੀ। ਕਿਉਂਕਿ ਮੈਂ ਇਹ ਸਭ ਕੁਛ ਫੇਸ ਕੀਤਾ ਜੀ ਅਤੇ ਮੈਨੂੰ ਵੀ ਇਹ ਲੱਗਦਾ ਹੁੰਦਾ ਸੀਗਾ ਵੀ ਨਹੀਂ, ਬਿਲਕੁਲ ਨਹੀਂ ਹੋ ਸਕਦਾ, ਪਰ ਜੀ ਉਹ ਸਭ ਕੁਛ ਉਹਦੇ ਉਲਟ ਹੋਇਆ। ਅਤੇ ਇੱਕ ਮੈਂ ਪਹਿਲਾਂ ਵੀਡੀਓ ਪਾਈ ਵੀ ਸੀ ਜੀ ਇਹਦੇ ਬਾਰੇ 'ਚ, ਤੁਸੀਂ ਦੁਬਾਰਾ ਵੀ ਚੈੱਕ ਕਰ ਲਿਓ ਭਾਵੇਂ ਜਾ ਕੇ, ਕਿ ਮੈਂ ਉਹਦੇ 'ਚ ਮੈਂ ਸਾਰਾ ਕੁਛ ਦੱਸਿਆ ਹੋਇਆ ਵੀ ਜੋ ਨਹੀਂ ਹੋ ਸਕਦਾ ਸੀ ਪਰਮਾਤਮਾ ਨੇ ਉਹ ਵੀ ਕੀਤਾ ਜੀ ਮੇਰੀ ਜ਼ਿੰਦਗੀ ਦੇ ਵਿੱਚ। ਮੈਂ ਇੱਕ ਵਿਸ਼ਵਾਸ ਰੱਖਿਆ ਜੀ, ਉਹੀ ਚੀਜ਼ ਮੈਂ ਤੁਹਾਨੂੰ ਕਹਿਣੀ ਹੈਗੀ ਆ ਵੀ ਇੱਕ ਭਰੋਸਾ ਰੱਖੋ ਜੀ ਵਾਹਿਗੁਰੂ 'ਤੇ ਜਿੰਨਾ ਵੀ ਹੋ ਸਕਦਾ, ਕਿਉਂਕਿ ਜੀ ਉਸੇ ਨੇ ਹੀ ਕਰਨਾ ਸਭ ਕੁਛ, ਠੀਕ ਹੈ, ਆਪਣੇ ਹੱਥ ਵਿੱਚ ਕੁਛ ਵੀ ਨਹੀਂ ਹੈਗਾ। ਅਤੇ ਜੀ ਮੈਂ ਤੁਹਾਨੂੰ ਇਹ ਇੱਕ ਮੈਂ ਤੁਹਾਨੂੰ ਪਾਠ ਦੱਸਣ ਲੱਗੀ ਆ, ਜੋ ਕਿ ਇਹ ਇੱਕ ਗਰਭਵਤੀ ਔਰਤ ਨੇ ਹੀ ਕਰਨਾ ਹੈ, ਜਦੋਂ ਕਿ ਮਤਲਬ ਆਪਾਂ ਪ੍ਰੈਗਨੈਂਟ ਹਾਂ ਅਤੇ ਆਪਾਂ ਉਸ ਟਾਈਮ 'ਤੇ ਹੀ ਇਹ ਪਾਠ ਕਰਨਾ ਹੈ। ਪਰ ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਉਹ ਦੇਖ ਰਹੀਆਂ ਹੈਗੀਆਂ ਜਿਨ੍ਹਾਂ ਦੀ ਹਜੇ ਖਾਲੀ ਕੁੱਖ ਹੈਗੀ ਆ, ਮਤਲਬ ਉਹ ਪ੍ਰੈਗਨੈਂਟ ਨਹੀਂ ਹੈਗੀਆਂ, ਅਤੇ ਉਹਨਾਂ ਨੂੰ ਕੋਈ ਡਾਕਟਰਾਂ ਵੱਲੋਂ ਵੀ ਜਵਾਬ ਮਿਲ ਚੁੱਕਿਆ ਵੀ ਤੁਸੀਂ ਕਨਸੀਵ ਨਹੀਂ ਕਰ ਸਕਦੇਗੇ, ਠੀਕ ਹੈ, ਤਾਂ ਉਹ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਮੇਰੇ ਚੈਨਲ 'ਤੇ ਪਹਿਲਾਂ ਵੀਡੀਓ ਪਈ ਹੋਈ ਹੈ ਇੱਕ, ਮੈਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਉਹ ਖਾਲੀ ਕੁੱਖ ਦੇ ਵਾਸਤੇ ਵੀਡੀਓ ਹੈਗੀ ਹੈ ਜੀ, ਜਿਨ੍ਹਾਂ ਨੂੰ ਹਜੇ ਤੱਕ ਕੋਈ ਕਨਸੀਵ ਨਹੀਂ ਹੋਇਆ ਹੈਗਾ, ਤਾਂ ਪਲੀਜ਼ ਤੁਸੀਂ ਪਹਿਲਾਂ ਉਹ ਵੀਡੀਓ ਜਾ ਕੇ ਦੇਖੋ ਅਤੇ ਉਹ ਪਾਠ ਤੁਸੀਂ ਪਹਿਲਾਂ ਕਰੋ, ਠੀਕ ਹੈ, ਤੁਹਾਨੂੰ ਸੌ ਪਰਸੈਂਟ ਜੀ ਉਹਦੇ ਨਾਲ ਰਿਜ਼ਲਟ ਮਿਲੂਗਾ ਹੀ ਮਿਲੂਗਾ, ਠੀਕ ਹੈ। ਉਸ ਤੋਂ ਬਾਅਦ ਜੀ ਤੁਸੀਂ ਇਹ ਵਾਲਾ ਪਾਠ ਕਰਨਾ ਹੈ ਜਦੋਂ ਕਿ ਤੁਸੀਂ ਪ੍ਰੈਗਨੈਂਟ ਹੋਵੋਗੇ, ਇੱਕ ਤੁਹਾਡੀ ਗਰਭ ਅਵਸਥਾ ਹੋਊਗੀ, ਉਸ ਟਾਈਮ 'ਤੇ ਤੁਸੀਂ ਇਹ ਪਾਠ ਕਰਨਾ ਹੈ ਜੀ। ਤਾਂ ਵਾਹਿਗੁਰੂ ਤੁਹਾਡੀ ਜ਼ਰੂਰ ਅਰਦਾਸ ਪੂਰੀ ਕਰਨਗੇ ਜੀ, ਤੁਹਾਡੀ ਜ਼ਰੂਰ ਮਨੋਕਾਮਨਾ ਪੂਰੀ ਕਰਨਗੇ ਅਤੇ ਵਾਹਿਗੁਰੂ ਤੁਹਾਡੀ ਝੋਲੀ ਦੇ ਵਿੱਚ ਪੁੱਤ ਦੀ ਦਾਤ ਜ਼ਰੂਰ ਬਖਸ਼ਣਗੇ, ਜਿੰਨਾ ਭੈਣਾਂ ਨੂੰ ਵੀ ਜ਼ਰੂਰਤ ਹੈਗੀ ਆ। ਠੀਕ ਹੈ। ਅਤੇ ਜਿਹੜੀਆਂ ਭੈਣਾਂ ਇਹੀ ਕਹਿੰਦੀਆਂ ਵੀ ਚਲੋ ਸਾਡੇ ਪੁੱਤ ਹੋ ਜੇ, ਧੀ ਹੋ ਜੇ, ਹਜੇ ਕੋਈ ਬੱਚਾ ਨਹੀਂ ਹੈਗਾ ਹੈ ਨਾ ਕਾਫੀ ਟਾਈਮ ਤੋਂ, ਤਾਂ ਉਹ ਪਿੱਛੇ ਵਾਲੀ ਵੀਡੀਓ ਜ਼ਰੂਰ ਵੇਖਣ ਜੀ। ਉਹ ਵੀ ਵੈਸੇ ਤਾਂ ਪੁੱਤ ਦੀ ਦਾਤ ਵਾਸਤੇ ਹੀ ਉਹ ਵੀਡੀਓ ਹੈਗੀ ਹੈ, ਬਟ ਉਹ ਖਾਲੀ ਕੁੱਖ ਵਾਸਤੇ ਹੈਗੀ ਹੈ। ਚਲੋ ਵਾਹਿਗੁਰੂ ਹਰ ਇੱਕ ਦਾ ਭਲਾ ਕਰਨ। ਠੀਕ ਹੈ। ਮੈਂ ਇਹ ਵੀਡੀਓ ਜੀ ਮੈਂ ਤੁਹਾਡੇ ਨਾਲ ਤਾਂ ਹੀ ਸ਼ੇਅਰ ਕੀਤੀਆਂ ਕਿਉਂਕਿ ਜੀ ਮੈਂ ਖੁਦ ਦੋਨੋਂ ਪਾਠ ਮੈਂ ਕੀਤੇ। ਪਹਿਲਾਂ ਮੈਂ ਉਹ ਵਾਲਾ ਪਾਠ ਕੀਤਾ ਸੀਗਾ ਜਿਹਦੀ ਵੀਡੀਓ ਕਿ ਇੱਦੋਂ ਪਹਿਲਾਂ ਆ ਚੁੱਕੀ ਆ, ਤੁਸੀਂ ਚੈੱਕ ਕਰ ਲਿਓ ਉਹ। ਅਤੇ ਉਸ ਤੋਂ ਬਾਅਦ ਜੀ ਜਦੋਂ ਮੈਂ ਗਰਭ ਅਵਸਥਾ ਦੇ ਵਿੱਚ ਸੀ, ਉਸ ਟਾਈਮ 'ਤੇ ਮੈਂ ਇਹ ਵਾਲਾ ਪਾਠ ਕੀਤਾ ਸੀ ਜੀ, ਜਿਹੜਾ ਕਿ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਇਹ ਵਾਲਾ ਪਾਠ ਜੀ ਗਰਭ ਅਵਸਥਾ ਦੇ ਵਿੱਚ ਹੀ ਕਰਨਾ ਹੈ, ਠੀਕ ਹੈ। ਅਤੇ ਵਾਹਿਗੁਰੂ ਨੇ ਜੀ ਮੇਰੀ ਵੀ ਅਰਦਾਸ ਪੂਰੀ ਕੀਤੀ, ਮੈਨੂੰ ਵੀ ਫਲ ਮਿਲਿਆ ਜੀ। ਜੇ ਬਿਲਕੁਲ ਆਸ ਨਹੀਂ।